ਸਭ ਤੋਂ ਅ, ਜੋ ਲੀਡਿੰਗ ਕਾਜ਼ ਆਫ ਡੈਥ ਹੈ ਇੰਡੀਆ ਦੇ ਅੰਦਰ cancer ਦੇ ਵਿੱਚ, ਉਹ ਹੈ ਬ੍ਰੈਸਟ cancer. ਮਹਿਲਾਵਾਂ ਦੇ ਅੰਦਰ ਬ੍ਰੈਸਟ cancer ਬਹੁਤ ਜ਼ਿਆਦਾ ਹੈ। ਟੋਟਲ ਮਹਿਲਾਵਾਂ ਦੇ ਕੈਂਸਰਸ ਚੋਂ ਸਤਾਈ ਪਰਸੈਂਟ ਸਤਾਈ ਪਰਸੈਂਟ cancer ਬ੍ਰੈਸਟ ਦਾ ਹੈ, ਅਠਾਰਾਂ ਪਰਸੈਂਟ cancer ਸਰਵਾਈਕਲ cancer. ਅਗਰ ਅ, ਮਤਲਬ ਤੁਹਾਨੂੰ ਜਾਂ ਫਿਰ ਤੁਹਾਡੇ ਆਸ-ਪਾਸ ਕਿਸੇ ਨੂੰ ਵੀ ਛਾਤੀ ਦੇ ਵਿੱਚ ਗੰਢ ਆ ਰਹੀ ਹੈ, ਉਹ ਦਰਦ ਨਹੀਂ ਹੋ ਰਹੀ, ਅ, ਪਰ ਸਾਈਜ਼ ਦੇ ਅੰਦਰ ਇੰਕਰੀਜ਼ ਹੋ ਰਹੀ ਹੈ ਦਿਨੋਂ ਦਿਨ, ਤਾਂ ਉਹ ਉਹਦੀ ਜਾਂਚ ਹੋਣਾ ਬਹੁਤ ਜ਼ਰੂਰੀ ਹੈ। ਪਰ ਅੱਜ ਕੱਲ੍ਹ ਜਿੱਦਾਂ ਈ ਸੀ ਐਚ ਐਸ ਹੈ, ਈ ਸੀ ਐਚ ਐਸ ਵਿੱਚ ਟੋਟਲੀ ਫ੍ਰੀ ਹੈ। ਆਰਮੀ ਦੇ ਥਰੂ ਜਿਹੜੇ ਪੇਸ਼ੈਂਟਸ ਆ ਰਹੇ ਹਨ, ਉਹਨਾਂ ਦਾ ਬਿਲਕੁਲ ਫ੍ਰੀ ਇਲਾਜ ਹੋ ਰਿਹਾ ਹੈ। ਤੋ in under one roof Park Hospital ਜੋ ਹੈ ਪੇਸ਼ੈਂਟਸ ਨੂੰ ਇੱਕ ਕੰਪਲੀਟ cancer ਕੇਅਰ ਜੋ ਹੈ ਪ੍ਰੋਵਾਈਡ ਕਰੇਗਾ ਇਨ।
ਬਠਿੰਡਾ ਦੇ ਪਾਰਕ ਹਸਪਤਾਲ ਦੇ cancer ਮਾਹਿਰ ਡਾਕਟਰ ਸਾਡੇ ਨਾਲ ਮੌਜੂਦ ਨੇ। ਅੱਜ ਕੱਲ੍ਹ ਕਿਸ ਤਰ੍ਹਾਂ ਦੀਆਂ ਪ੍ਰੋਬਲਮ ਆ ਰਹੀਆਂ ਨੇ, ਸਾਡੇ ਨਾਲ ਗੱਲਬਾਤ ਕਰਦੇ ਉਹਨਾਂ ਨਾਲ ਪੂਰੀ। ਮੈਮ, ਮਾਲਵਾ ਬੈਲਟ ਹੈ, cancer ਵਜੋਂ ਜਾਣੀ ਜਾਂਦੀ ਹੈ, ਇੱਥੋਂ ਟ੍ਰੇਨ ਵੀ ਜਾਂਦੀ ਹੈ, cancer ਟ੍ਰੇਨ ਨੂੰ ਕਿਹਾ ਜਾਂਦਾ ਸੀਗਾ। ਹੁਣ ਪੋਜੀਸ਼ਨ ਕੀ ਹੈਗੀ ਹੈ, ਅ, ਕਿੰਨੇ ਕੁ ਪੇਸ਼ੈਂਟ ਨੇ ਤੇ ਕਿਸ ਤਰ੍ਹਾਂ ਦੇ ਪੇਸ਼ੈਂਟ ਨੇ ਤੁਹਾਡੇ ਕੋਲ ਆਉਂਦੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਸ਼ੀਨੂ ਪ੍ਰਿਆ ਗੋਇਲ ਹੈ। ਅਗਰ ਭਾਰਤ ਦੀ ਵੀ ਗੱਲ ਕਰੀਏ, ਵਰਲਡ ਲੈਵਲ ਤੇ ਵੀ cancer ਦੂਸਰਾ ਰੀਜ਼ਨ ਹੈ ਡੈਥ ਦਾ, ਤੋ it is the second most leading cause of death after cardiovascular diseases. ਤੋ cancer ਨੂੰ ਇੰਨਾ ਗੰਭੀਰਤਾ ਦੇ ਨਾਲ ਆਪਾਂ ਨੂੰ ਅ, ਲੈਣਾ ਚਾਹੀਦਾ ਹੈ, ਇਹਨੂੰ ਬਿਲਕੁਲ ਵੀ ਲਾਈਟਲੀ ਨਹੀਂ ਲੈਣਾ ਚਾਹੀਦਾ। ਤੋ ਜਿੱਦਾਂ ਹੀ ਪੇਸ਼ੈਂਟਸ ਨੂੰ ਸਿੰਪਟਮਸ ਆਉਂਦੇ ਹਨ, ਉਹਨਾਂ ਨੂੰ ਨਾਲ ਦੀ ਨਾਲ ਚੈੱਕਅਪ ਕਰਵਾਉਣਾ ਚਾਹੀਦਾ ਹੈ ਤਾਂ ਕਿ ਅਰਲੀ ਡਿਟੈਕਸ਼ਨ ਹੋ ਸਕੇ, ਯਾਨੀ ਕਿ ਜਲਦੀ ਪਤਾ ਲੱਗ ਸਕੇ ਔਰ ਜਲਦੀ ਹੀ ਉਸ ਦਾ ਇਲਾਜ ਜੋ ਹੈ ਸ਼ੁਰੂ ਹੋ ਸਕੇ, ਕਿਉਂਕਿ ਮੁੱਢਲੀਆਂ ਸਟੇਜਾਂ ਦੇ ਅੰਦਰ ਇਹਦਾ ਇਲਾਜ ਬਿਲਕੁਲ ਪੋਸੀਬਲ ਹੈ, ਹੰਡਰਡ ਪਰਸੈਂਟ ਕਿਉਰ ਹੈ। ਅਗਰ ਸਾਡੇ ਕੋਲ ਸਟੇਜ ਵਨ ਟੂ ਦੇ ਅੰਦਰ ਆ ਰਿਹਾ ਹੈ, ਉਹਦਾ ਆਪਰੇਸ਼ਨ ਕਰਕੇ ਉਹਨੂੰ ਸੇਕੇ ਲੱਗ ਸਕਦੇ ਹਨ, ਕੀਮੋਥੈਰੇਪੀ ਲੱਗ ਸਕਦੀ ਹੈ, ਜਿਹਦੇ ਨਾਲ ਮਰੀਜ਼ ਦੀ ਜੋ ਜ਼ਿੰਦਗੀ ਹੈ ਉਹ ਕਾਫੀ ਵੱਧ ਸਕਦੀ ਹੈ। ਪਰ ਕਿਉਂਕਿ cancer ਜੋ ਵਰਡ ਹੈ ਇਹ ਇੰਨੇ ਕੁ ਡਰ ਦੇ ਨਾਲ ਸੰਬੰਧਿਤ ਹੈ, ਜਦੋਂ ਕੋਈ cancer ਦਾ ਨਾਮ ਲੈਂਦਾ ਹੈ ਉਹਦੇ ਮਨ ਦੇ ਵਿੱਚ ਇੰਨਾ ਡਰ ਆ ਜਾਂਦਾ ਹੈ ਕਿ ਅੱਗੇ ਮੌਤ ਆ ਰਹੀ ਹੈ। ਇੱਦਾਂ ਦੀ ਬਿਲਕੁਲ ਕੋਈ ਗੱਲ ਨਹੀਂ ਹੈ। ਅਗਰ ਸ਼ੁਰੂਆਤੀ ਸਟੇਜਿਸ ਦੇ ਅੰਦਰ ਸਾਡੇ ਕੋਲ ਪ੍ਰੈਜੈਂਟੇਸ਼ਨ ਹੁੰਦੀ ਹੈ, ਪੇਸ਼ੈਂਟ ਜਲਦੀ ਆਉਂਦਾ ਹੈ, ਤਾਂ ਫਿਰ ਉਹਦਾ ਇਲਾਜ ਬਿਲਕੁਲ ਮੁਮਕਿਨ ਹੈ। ਤੋ ਇਸ ਕਰਕੇ ਸਾਨੂੰ ਚਾਹੀਦਾ ਹੈ ਕਿ ਜਦੋਂ ਹੀ ਸਾਨੂੰ ਸਿੰਪਟਮਸ ਦੱਸਦੇ ਦਿਖਦੇ ਹਨ ਤਾਂ ਸਾਨੂੰ ਨਾਲ ਦੀ ਨਾਲ ਜਿਹੜਾ ਹੈ ਹੌਸਪੀਟਲ ਆਉਣਾ ਚਾਹੀਦਾ ਹੈ। ਅਗਰ ਕਿਸ ਹਾਂਜੀ
ਮੈਮ, ਸਿੰਪਟਮ ਕੀ ਹੁੰਦੇ ਨੇ? ਇਹ ਅੱਜ ਕੱਲ੍ਹ cancer ਆ ਜਿਹੜਾ ਬੇਸ਼ੱਕ ਪਹਿਲਾਂ ਲੇਡੀ 'ਚ ਬ੍ਰੈਸਟ 'ਚ ਪਾਇਆ ਜਾਂਦਾ ਸੀਗਾ, ਅ, ਲੋਕਾਂ ਦੇ ਮੂੰਹ 'ਚ ਪਾਇਆ ਜਾਂਦਾ ਸੀ, ਅਲੱਗ-ਅਲੱਗ ਸੀ, ਪਰ ਹੁਣ cancer ਕਿੱਥੋਂ ਦੀ ਜ਼ਿਆਦਾ ਸ਼ਿਕਾਇਤ ਆ ਰਹੀ ਹੈਗੀ ਹੈ ਤੇ ਇਹਦੀ ਸ਼- ਅ, ਨਿਸ਼ਾਨੀਆਂ ਕੀ ਨੇ? ਕਿੱਥੋਂ ਆਮ ਬੰਦੇ ਨੂੰ ਕਿੱਥੋਂ ਪਤਾ ਲੱਗੇਗਾ ਕਿ ਉਹਨੂੰ cancer ਹੋ ਰਿਹਾ ਜਾਂ cancer ਦੇ ਸਿੰਪਟਮ ਨੇ?
ਹਾਂਜੀ ਬਿਲਕੁਲ, ਜਿੱਦਾਂ ਤੁਸੀਂ ਕਿਹਾ, ਸਭ ਤੋਂ ਜੋ ਲੀਡਿੰਗ ਕਾਜ਼ ਆਫ ਡੈਥ ਹੈ ਇੰਡੀਆ ਦੇ ਅੰਦਰ cancer ਦੇ ਵਿੱਚ, ਉਹ ਹੈ ਬ੍ਰੈਸਟ cancer. ਮਹਿਲਾਵਾਂ ਦੇ ਅੰਦਰ ਬ੍ਰੈਸਟ cancer ਬਹੁਤ ਜ਼ਿਆਦਾ ਹੈ। ਟੋਟਲ ਮਹਿਲਾਵਾਂ ਦੇ ਕੈਂਸਰਸ ਚੋਂ ਸਤਾਈ ਪਰਸੈਂਟ ਸਤਾਈ ਪਰਸੈਂਟ cancer ਬ੍ਰੈਸਟ ਦਾ ਹੈ, ਅਠਾਰਾਂ ਪਰਸੈਂਟ cancer ਸਰਵਾਈਕਲ cancer ਹੈ। ਤੋ ਅਗਰ ਮਤਲਬ ਤੁਹਾਨੂੰ ਜਾਂ ਫਿਰ ਤੁਹਾਡੇ ਆਸ-ਪਾਸ ਕਿਸੇ ਨੂੰ ਵੀ ਛਾਤੀ ਦੇ ਵਿੱਚ ਗੰਢ ਆ ਰਹੀ ਹੈ, ਉਹ ਦਰਦ ਨਹੀਂ ਹੋ ਰਹੀ ਪਰ ਸਾਈਜ਼ ਦੇ ਅੰਦਰ ਇੰਕਰੀਜ਼ ਹੋ ਰਹੀ ਹੈ ਦਿਨੋਂ ਦਿਨ, ਤਾਂ ਉਹ ਉਹਦੀ ਜਾਂਚ ਹੋਣਾ ਬਹੁਤ ਜ਼ਰੂਰੀ ਹੈ। ਇਹ ਸ਼ੁਰੂਆਤੀ ਸਟੇਜਿਸ ਵਿੱਚ ਦਰਦ ਨਹੀਂ ਕਰਦਾ, ਬਾਅਦ 'ਚੋਂ ਜਦੋਂ ਮੈਟਾਸਟੈਟਿਕ ਯਾਨੀ ਕਿ ਜਦੋਂ ਫੈਲ ਜਾਂਦਾ ਹੈ, ਉਦੋਂ ਇਹ ਦਰਦ ਕਰਦਾ ਹੈ। ਤਾਂ ਅਗਰ ਕਿਸੇ ਨੂੰ ਬੱਚੇਦਾਨੀ ਵਿੱਚੋਂ ਖੂਨ ਪੈ ਰਿਹਾ ਹੈ, ਮਹੀਨਾ ਬੰਦ ਹੋਣ ਤੋਂ ਬਾਅਦ ਵੀ ਖੂਨ ਪੈ ਰਿਹਾ ਹੈ ਜਾਂ ਫਿਰ ਗੰਦਾ ਪਾਣੀ ਪੈ ਰਿਹਾ ਹੈ, ਤਾਂ ਉਹ ਇੱਕ ਸਰਵਾਈਕਲ cancer ਦੇ ਲੱਛਣ ਹੋ ਸਕਦੇ ਹਨ, ਉਹਨੂੰ ਵੀ ਜਲਦੀ ਜਾਂਚ ਕਰਾ ਲੈਣਾ ਚਾਹੀਦਾ ਹੈ। ਫਿਰ ਅਗਰ ਜ਼ਰੂਰੀ ਹੁਣ ਜਿੱਦਾਂ ਨਸ਼ਾ ਹੈ, ਤੁਹਾਨੂੰ ਪਤਾ ਹੀ ਹੈ, ਉਹ ਰਿਸਕ ਫੈਕਟਰ ਬਣ ਜਾਂਦਾ ਹੈ ਮੂੰਹ ਦੇ cancer ਦਾ, ਤਾਂ ਮਰਦਾਂ ਦੇ ਅੰਦਰ ਜੋ ਹੈ ਓਰਲ ਕੈਵਿਟੀ ਦੇ ਕੈਂਸਰਸ ਐਂਡ ਲੰਗ cancer, ਜੋ ਕਿ ਸਮੋਕਿੰਗ, ਟੋਬੈਕੋ ਸਮੋਕਿੰਗ, ਜੋ ਨਸ਼ੇ ਵਗੈਰਾ ਹੈ, ਉਹਨਾਂ ਨਾਲ ਰਿਲੇਟਡ ਹਨ, ਤਾਂ ਇਹ ਸਭ ਤੋਂ ਕਾਮਨ ਹਨ। ਇੰਡੀਆ ਦੇ ਵਿੱਚ ਵੀ ਓਰਲ ਕੈਵਿਟੀ ਕੈਂਸਰਸ ਸਭ ਤੋਂ ਜ਼ਿਆਦਾ ਹਨ ਮਰਦਾਂ ਦੇ ਵਿੱਚ। ਤੋ ਆਪਣਾ ਜੋ ਮੇਨ cancer ਅਵੇਅਰਨੈਸ ਦਾ ਜੋ ਇੱਕ ਆਪਣਾ ਇੱਕ ਮੁੱਦਾ ਹੈ, ਉਹਦੇ ਵਿੱਚ ਸਾਨੂੰ ਚਾਹੀਦਾ ਹੈ ਕਿ ਇੱਕ ਤਾਂ ਨਸ਼ਿਆਂ ਦੇ ਵਿਰੁੱਧ ਅਸੀਂ ਇੱਕ ਮੁਹਿੰਮ ਚਲਾਈਏ, ਤਾਂ ਕਿ ਇਹ ਜੋ cancer ਹੈ, ਜਦੋਂ ਨਸ਼ਾ ਖਤਮ ਹੋਏਗਾ, cancer ਵੀ ਨਾਲ ਨਾਲ ਖਤਮ ਹੋਏਗਾ। ਫਿਰ ਔਰਤਾਂ ਦੇ ਵਿੱਚ ਅਗਰ ਆਪਾਂ ਗੱਲ ਕਰੀਏ ਤਾਂ ਅਵੇਅਰਨੈਸ ਦੀ ਬੜੀ ਲੋੜ ਹੈ। ਜਿੱਦਾਂ ਔਰਤਾਂ ਸਾਰੇ ਪਰਿਵਾਰ ਦਾ ਖਿਆਲ ਰੱਖਦੀਆਂ ਹਨ, ਲੇਕਿਨ ਕਿਤੇ ਨਾ ਕਿਤੇ ਆਪਣਾ ਖਿਆਲ ਉਹ ਨਹੀਂ ਰੱਖ ਪਾਉਂਦੀਆਂ। ਜਿੱਦਾਂ ਅਗਰ ਉਹਨਾਂ ਨੂੰ ਕੋਈ ਦਿੱਕਤ ਆ ਰਹੀ ਹੈ ਤਾਂ ਉਹ ਅਣਗਹਿਲੀ ਕਰਕੇ ਕਿਸੇ ਨੂੰ ਦੱਸਦੀਆਂ ਨਹੀਂ ਕਿ ਸਾਨੂੰ ਇਹ ਦਿੱਕਤ ਆ ਰਹੀ, ਜਾਂ ਫਿਰ ਉਹ ਕਹਿਣਗੇ ਕਿ ਅਗਰ ਮੈਂ ਇਹਦੀ ਜਾਂਚ ਕਰਵਾ ਲਈ ਤਾਂ ਕਿਤੇ ਮੈਨੂੰ ਕੋਈ ਵੱਡੀ ਬਿਮਾਰੀ ਨਾ ਨਿਕਲ ਆਏ। ਤਾਂ ਉਹ ਵੱਡੀ ਬਿਮਾਰੀ cancer ਹੀ ਹੈ, ਅਗਰ ਉਹ ਉਹਦੀ ਜਲਦੀ ਜਾਂਚ ਹੋ ਜਾਏ ਤਾਂ ਉਹਦਾ ਆਪਾਂ ਇਲਾਜ ਵੀ ਕਰ ਸਕਦੇ ਹਾਂ। ਤਾਂ ਇਹ ਗੱਲ ਆਪਾਂ ਨੂੰ ਸਮਝਣ ਦੀ ਲੋੜ ਹੈ ਕਿ ਅਗਰ ਜਿੰਨੀ ਜਲਦੀ ਆਪਾਂ ਆਪਦੀ ਸਿਹਤ ਵੱਲ ਇੱਕ ਕਦਮ ਉਠਾਵਾਂਗੇ, ਉਨੀ ਜਲਦੀ ਜਿਹੜਾ ਹੈ ਆਪਣਾ ਹੱਲ ਹੋ ਸਕਦਾ ਉਸ ਚੀਜ਼ ਦਾ। ਸੋ ਮੇਨਲੀ ਆਪਾਂ ਨੂੰ ਚਾਹੀਦਾ ਹੈ ਕਿ ਇੱਕ ਸੋਸ਼ਲ ਜੋ ਸਟਿਗਮਾ ਬਣਿਆ ਹੋਇਆ ਹੈ cancer ਦੇ ਪ੍ਰਤੀ, ਉਹ ਆਪਾਂ ਖਤਮ ਕਰਨਾ ਹੈ, ਤਾਂ ਕਿ ਸਾਡੇ ਭਾਰਤ 'ਚੋਂ ਇਹ ਜੋ ਬਿਮਾਰੀ ਹੈ ਇਹ ਖਤਮ ਹੋ ਸਕੇ।
ਮੈਮ, ਲੋਕਾਂ ਦੇ ਹਜੇ ਵੀ ਬਹੁਤਾ ਡਰ ਰਹਿੰਦਾ ਹੈ cancer ਦਾ। ਕਈ ਵਾਰ ਪਿੰਡਾਂ 'ਚ cancer ਦਾ ਨਾਮ ਨਹੀਂ ਲੈਂਦੀਆਂ ਔਰਤਾਂ, ਉਹ ਕਹਿੰਦੀਆਂ ਬਿਮਾ- ਬਿਮਾਰੀ ਕਹਿੰਦੀਆਂ, ਸਿਰਫ ਬਿਮਾਰੀ ਹੈ, ਡ- ਉਹਨਾਂ ਨੂੰ ਡਰ ਰਹਿੰਦਾ ਹੈਗਾ।
ਹਾਂਜੀ।
ਕੀ ਲੱਗਦਾ ਜੀ ਪਹਿਲੀ ਸਟੇਜ ਤੇ ਉਹਦਾ ਇਲਾਜ ਹੋਵੇ ਜਾਂ ਉਹ ਪਹਿਲੀ ਸਟੇਜ ਟੈਸਟ ਹੁੰਦਾ ਹੈਗਾ ਤਾਂ ਉਹ ਆਦਮੀ ਬਚ ਸਕਦਾ ਹੈ?
ਬਿਲਕੁਲ, ਮੈਂ ਇਹੀ ਗੱਲ ਲੈ ਕੇ ਮੈਂ ਪਹਿਲਾਂ ਤਾਂ ਧੰਨਵਾਦ ਕਰੂੰਗੀ ਕਿ ਇਹ ਮੀਡੀਆ ਦੇ ਪ੍ਰਤੀ ਮੈਂ ਇਹ ਗੱਲ ਬੋਲ ਪਾ ਰਹੀ ਹਾਂ। ਇੱਕ ਬਹੁਤ ਵਧੀਆ ਪਲੈਟਫਾਰਮ ਹੈ ਕਿ ਤੁਸੀਂ ਇਹ ਜਾਣ ਪਾਓ ਕਿ ਦੇਸੀ ਦਵਾਈਆਂ ਜਾਂ ਫਿਰ ਜਿਹੜੇ ਹਥੌਲੇ ਪਵਾਉਂਦੇ ਹੈ ਲੋਕ, ਕਿਉਂਕਿ ਮੈਂ ਕਾਫੀ ਕੇਸਿਸ ਦੇਖੇ ਆਪਣੀ ਜ਼ਿੰਦਗੀ ਦੇ ਵਿੱਚ cancer ਦੇ, ਤੋ ਮੈਂ ਦੇਖਿਆ ਹੈ ਕਿ ਹਥੌਲੇ ਪਵਾਉਂਦੇ ਹਨ ਜਾਂ ਫਿਰ ਕੋਈ ਹੋਰ ਪੁੜੀਆਂ ਵਗੈਰਾ ਲੈਂਦੇ ਹਨ, ਜਿਹਦੇ ਨਾਲ ਉਹ ਚੀਜ਼ ਇੰਨੀ ਕੁ ਵੱਧ ਜਾਂਦੀ ਹੈ।
ਦੇਸੀ ਇਲਾਜ ਕਹਿੰਦੇ ਪਿੰਡਾਂ 'ਚ।
ਹਾਂਜੀ ਹਾਂਜੀ, ਇੰਨੀ ਕੁ ਵੱਧ ਜਾਂਦੀ ਹੈ ਤਾਂ ਉਹ ਆਪਣਾ ਹੱਲ ਉਸ ਚੀਜ਼ ਨਾਲ ਨਹੀਂ ਹੋ ਪਾਉਂਦਾ। ਅਤੇ ਉਹ ਆਪਣੇ ਕੋਲ ਜਦੋਂ ਪ੍ਰੈਜੈਂਟੇਸ਼ਨ ਹੁੰਦੀ ਹੈ ਹੋਸਪਿਟਲ ਦੇ ਅੰਦਰ, ਕਹਿੰਦੇ ਜੀ ਹਾਂਜੀ ਡਾਕਟਰ ਸਾਹਿਬ ਹੁਣ ਇਲਾਜ ਕਰੋ, ਉਦੋਂ ਇੰਨਾ ਕੁ ਮੁਸ਼ਕਿਲ ਹੋ ਜਾਂਦਾ ਹੈ ਸਾਡੇ ਵਾਸਤੇ, ਕਿਉਂਕਿ ਉਹ ਇੰਨਾ ਵੱਧ ਚੁੱਕਿਆ ਹੁੰਦਾ ਉਸ ਟਾਈਮ, ਮੈਟਾਸਟੈਟਿਕ ਹੋ ਚੁੱਕਿਆ ਹੁੰਦਾ ਹੈ ਕਿ ਉਸ ਟਾਈਮ ਤੇ ਨਾ ਆਪਰੇਸ਼ਨ ਮੁਮਕਿਨ ਹੈ, ਠੀਕ ਹੈ, ਅਗਰ ਕੀਮੋਥੈਰੇਪੀ ਹੈ ਤਾਂ ਉਹਦਾ ਵੀ ਜੋ ਅਸਰ ਹੈ ਉਹ ਘੱਟ ਜਾਂਦਾ ਹੈ। ਤੋ ਅਗਰ ਅਸਰ ਆਉਂਦਾ ਵੀ ਹੈ ਤਾਂ ਘੱਟ ਆਉਂਦਾ, ਕਿਉਂਕਿ ਉਹਦੇ ਨਾਲ ਮਾਈਲੋ ਸਪਰੈਸ਼ਨ ਯਾਨੀ ਕਿ ਸੈੱਲ ਘਟਣ ਦਾ ਜੋ ਡਰ ਹੈ ਉਹ ਜ਼ਿਆਦਾ ਰਹਿੰਦਾ ਹੈ। ਤਾਂ ਬੇਸਿਕਲੀ ਮੇਰੇ ਤੁਹਾਡੇ ਅੱਗੇ ਇਹ ਬੇਨਤੀ ਹੈ ਕਿ ਅਗਰ ਤੁਹਾਨੂੰ ਜਾਂ ਤੁਹਾਡੇ ਆਸ-ਪਾਸ ਕਿਸੇ ਨੂੰ ਵੀ ਸਰੀਰ ਦੇ ਕਿਸੇ ਵੀ ਅੰਗ ਵਿੱਚ ਕੋਈ ਜਿੱਦਾਂ ਗੰਢ ਆ ਰਹੀ ਹੈ, ਠੀਕ ਹੈ, ਜਾਂ ਫਿਰ ਕੋਈ ਛਾਲਾ ਹੈ ਜੋ ਠੀਕ ਨਹੀਂ ਹੋ ਰਿਹਾ, ਕਿਤੋਂ ਖੂਨ ਆ ਰਿਹਾ ਹੈ, ਕੋਈ ਲੈਟਰਿਨ ਰਸਤੇ ਖੂਨ ਆ ਰਿਹਾ ਹੈ ਜਾਂ ਪਿਸ਼ਾਬ ਰਸਤੇ ਖੂਨ ਆ ਰਿਹਾ ਹੈ, ਬੱਚੇਦਾਨੀ 'ਚੋਂ ਆ ਰਿਹਾ ਹੈ, ਜਾਂ ਫਿਰ ਕੋਈ ਕਿਤੇ ਵੀ ਜਿੱਦਾਂ ਟੈਸਟਿਸ ਜਾਂ ਗੋਨੈਡਸ ਦੇ ਵਿੱਚ ਕੋਈ ਸਵੈਲਿੰਗ ਆ ਰਹੀ ਹੈ, ਪਿਸ਼ਾਬ ਵਾਲੀ ਜਗ੍ਹਾ 'ਤੇ ਸਵੈਲਿੰਗ ਆ ਰਹੀ ਹੈ, ਤਾਂ ਤੁਸੀਂ ਇੱਕ ਵਾਰ ਜਾ ਕੇ ਜ਼ਰੂਰ ਜਾਂਚ ਕਰਾਓ, ਠੀਕ ਹੈ। ਤੋ ਮੇਨ ਆਪਾਂ ਹੈ ਕਿ ਇੱਕ first step is the hardest step, ਕਿ ਇੱਕ ਵਾਰ ਹੌਸਪੀਟਲ ਆਉਣ ਦੀ ਦੇਰ ਹੈ। ਅਗਰ ਉਹ ਬਿਲਕੁਲ ਸਾਨੂੰ ਵੀ ਖੁਸ਼ੀ ਹੁੰਦੀ ਹੈ ਕਿ ਲੋਕਾਂ ਦੇ ਅੰਦਰ ਜਦੋਂ ਅਵੇਅਰਨੈਸ ਆਉਂਦੀ ਹੈ ਕਿ ਉਹ ਆ ਕੇ ਦੱਸਦੇ ਹਨ ਕਿ ਸਾਡੇ ਪਰਿਵਾਰ ਦੇ ਵਿੱਚ ਇਹਨੂੰ ਸੀ, ਅਸੀਂ ਇਸ ਕਰਕੇ ਆਪਣੀ ਜਾਂਚ ਕਰਾਉਣਾ ਚਾਹੁੰਦੇ ਹਾਂ, ਸਾਨੂੰ ਡਰ ਹੈ ਕਿਤੇ ਸਾਨੂੰ ਨਾ ਹੋ ਜਾਏ। ਇਹ ਬਹੁਤ ਵਧੀਆ ਚੀਜ਼ ਹੈ ਕਿ ਲੋਕ ਅਵੇਅਰ ਹਨ। ਜਦੋਂ ਅਵੇਅਰਨੈਸ ਆਉਂਦੀ ਹੈ ਸਾਨੂੰ ਵੀ ਅੱਛਾ ਲੱਗਦਾ ਹੈ ਕਿ ਅਸੀਂ ਜਲਦੀ ਤੋਂ ਜਲਦੀ ਐਕਸ਼ਨ ਲੈ ਪਾਵਾਂਗੇ। ਅਸੀਂ ਜਲਦੀ ਤੋਂ ਜਲਦੀ, ਜਦੋਂ ਸਾਡਾ ਮਰੀਜ਼ ਠੀਕ ਹੋ ਰਿਹਾ, ਅਸੀਂ ਵੀ ਖੁਸ਼ ਹੁੰਦੇ ਹਾਂ ਉਹਨੂੰ ਦੇਖ ਕੇ ਕਿ ਠੀਕ ਹੋ ਰਿਹਾ, ਸਾਡੇ ਵੀ ਭਾਰਤ ਦੇ ਅੰਦਰ ਜੋ cancer ਨਾਲ ਡੈਥਸ ਹੈ ਉਹ ਘਟਣਗੀਆਂ। ਤੋ ਬੇਸਿਕਲੀ ਆਪਣਾ ਮਕਸਦ ਹੀ ਇਹ ਹੈ ਕਿ cancer ਅਵੇਅਰਨੈਸ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਹੋ ਸਕਦਾ ਉਹ ਫੈਲਾਈ ਜਾਵੇ।
ਲੱਗਦਾ ਲੋਕ, ਬਹੁਤੇ ਲੋਕ ਡਰਦੇ ਮਾਰੇ ਨਹੀਂ ਆਉਂਦੇ, ਜਿਸ ਤਰ੍ਹਾਂ ਪਹਿਲਾਂ ਤੁਸੀਂ ਦੱਸਿਆ, ਉਹਨਾਂ ਦੇ ਮਨ 'ਚ ਡਰ ਰਹਿੰਦਾ ਹੈ ਵੀ ਡਾਕਟਰ ਕੋਲੇ ਜਾਵਾਂਗੇ, ਉਹ cancer ਨਾ ਦੱਸ ਦੇ। ਕਈ ਵਾਰ ਇਹ ਵੀ ਹੁੰਦਾ, ਗੰਢ ਬਣ ਜਾਂਦੀ ਹੈ, ਉਹ ਡਰਦਾ ਨਹੀਂ ਜਾਂਦਾ, ਦੇਸੀ ਇਲਾਜ ਯੂਜ਼ ਕਰਦਾ ਹੈਗਾ। ਕਿ ਲੱਗਦਾ ਜੇ ਟਾਈਮ ਨਾਲ ਉਹਦਾ ਇਲਾਜ ਹੋ ਜਾਏ ਜਾਂ ਤੁਹਾਡੇ ਕੋਲ ਟੈਸਟ ਹੋਵੇ ਤਾਂ ਉਹਦਾ ਇਲਾਜ ਜਲਦੀ ਹੋ ਸਕਦਾ ਹੈ?
ਬਿਲਕੁਲ ਬਿਲਕੁਲ। ਮੇਨਲੀ ਮੈਂ ਇਹ ਦੇਖਿਆ ਹੈ, ਆਪਣੀ ਐਕਸਪੀਰੀਅੰਸ ਦੇ ਵਿੱਚ ਇਹ ਦੇਖਿਆ ਹੈ ਕਿ ਜੋ ਆਸ-ਪਾਸ ਦੇ ਲੋਕ ਹਨ, ਜਿਨ੍ਹਾਂ ਦਾ ਆਲਰੇਡੀ ਇਲਾਜ ਚੱਲ ਰਿਹਾ ਹੈ, ਉਹ ਵੀ ਥੋੜ੍ਹਾ ਜਿਹਾ ਜਿੱਦਾਂ ਕਈ ਕਈ ਤਾਂ ਬਹੁਤ ਪੋਜ਼ੀਟਿਵ ਕਰ ਦਿੰਦੇ ਹਨ ਕਿ ਠੀਕ ਹੈ ਜੀ। ਕੋਈ ਥਰਡ ਪਾਰਟੀ ਦੇਖ ਕੇ ਕਹਿੰਦੇ ਹਨ ਕਿ ਜੀ ਇਹਨੂੰ ਤਾਂ ਕੀਮੋ ਨਾਲ ਸਾਈਡ ਇਫੈਕਟਸ ਆ ਰਹੇ ਹੈ, ਇਹਨੂੰ ਤਾਂ ਇੱਦਾਂ ਹੈ, ਇਹਦਾ ਆਪਰੇਸ਼ਨ ਤੋਂ ਬਾਅਦ ਇੱਦਾਂ ਹੋ ਗਿਆ, ਇਹਨੂੰ ਸੇਕਿਆਂ ਨਾਲ ਇੱਦਾਂ ਹੋ ਗਿਆ। ਤਾਂ ਉਹ ਚੀਜ਼ ਜੋ ਜਿਹਨੇ ਹਜੇ ਇਲਾਜ ਸ਼ੁਰੂ ਕਰਵਾਉਣਾ ਹੈ ਉਹਦੇ ਮਨ ਦੇ ਵਿੱਚ ਇਹ ਡਰ ਪੈਦਾ ਕਰ ਦਿੰਦੀ ਹੈ। ਤਾਂ ਬੇਸਿਕਲੀ ਆਪਾਂ ਇਹ ਡਰ ਮਨ ਵਿੱਚੋਂ ਕੱਢਣਾ ਹੈ, ਠੀਕ ਹੈ। ਤੋ ਫਸਟ ਔਰ ਸੈਕਿੰਡ ਸਟੇਜ ਦੇ ਅੰਦਰ ਅਗਰ ਤੁਸੀਂ ਪ੍ਰੈਜ਼ੈਂਟ ਆਪਾਂ ਆਪਣਾ ਪੇਸ਼ੈਂਟ ਪ੍ਰੈਜ਼ੈਂਟ ਕਰਦਾ ਹੈ ਤਾਂ ਫਿਰ ਇਹ ਜੋ ਸਾਈਡ ਇਫੈਕਟਸ ਹੈ ਇਹ ਨੋ ਡਾਊਟ ਹੋਣਗੇ, ਪਰ ਇਹਦਾ ਹੱਲ ਵੀ ਹੈ ਔਰ ਬਹੁਤ ਸਾਰੀਆਂ ਇੱਦਾਂ ਦੀਆਂ ਨਿਊ ਟੈਕਨੀਕਸ ਆ ਗਈਆਂ ਹੈ ਜਿਹਦੇ ਨਾਲ ਸਾਈਡ ਇਫੈਕਟਸ ਵੀ ਘੱਟ ਆਉਂਦੇ ਹੈ। ਬਹੁਤ ਨਵੀਆਂ ਡਰੱਗਸ ਆਈਆਂ, ਉਹ ਪਹਿਲਾਂ ਦੀ ਗੱਲ ਸੀਗੀ ਜਦੋਂ ਪੇਸ਼ੈਂਟ ਬਹੁਤ ਜ਼ਿਆਦਾ ਜਿੱਦਾਂ ਬਿਮਾਰ ਹੋ ਜਾਂਦਾ ਸੀਗਾ, ਲੇਕਿਨ ਹੁਣ ਜਿਹੜਾ ਹੈ ਸਾਡੇ ਕੋਲ ਹਰ ਚੀਜ਼ ਦਾ ਹੱਲ ਹੈ।
ਜੋ ਆਪਰੇਸ਼ਨ ਹੈ, ਆਪਰੇਸ਼ਨ ਵੀ ਬਹੁਤ ਵਧੀਆ ਤਰੀਕੇ ਨਾਲ ਆਪਾਂ ਕਰ ਪਾ ਰਹੇ ਹਾਂ, ਠੀਕ ਹੈ। ਤੋ ਕੀਮੋਥੈਰੇਪੀ ਹੈ, ਉਹਦੇ ਵੀ ਸਾਈਡ ਇਫੈਕਟਸ ਘੱਟ ਕਰਨ ਵਾਸਤੇ ਆਪਣੇ ਕੋਲ ਅੱਜ ਕੱਲ੍ਹ ਬਹੁਤ ਕੁਛ ਹੈ। ਜੋ ਸੇਕੇ ਹੈ, ਲੋਕ ਸਮਝਦੇ ਕੁਛ ਗਰਮ ਚੀਜ਼ ਹੈ, ਕੁਛ ਗਰਮ ਚੀਜ਼ ਨਹੀਂ ਹੁੰਦੀ ਸੇਕੇ, ਇਹ ਕਿਰਨਾਂ ਹੁੰਦੀ ਹੈ। ਜਿੱਦਾਂ ਲਾਈਟ ਹੈ, ਲਾਈਟ ਗਿਰਦੀ ਹੈ, ਉੱਦਾਂ ਹੀ ਆਪਣੇ ਸਰੀਰ ਦੇ ਉੱਪਰ ਕਿਰਨਾਂ ਗਿਰਦੀਆਂ ਹਨ। ਜੋ ਜਿੱਥੇ ਜਿੱਥੇ cancer ਹੈ, ਉਸ ਜਗ੍ਹਾ ਦੇ ਉੱਪਰ ਹੀ ਉਹ ਐਕਟ ਕਰੇਗਾ ਔਰ ਉਹਨੂੰ ਜੋ ਹੈ ਖਤਮ ਕਰਨ ਦੀ ਪੂਰੀ ਮਤਲਬ ਜੋ ਕਿਰਨਾਂ ਦੇ ਨਾਲ ਹੀ ਕੋਸ਼ਿਸ਼ ਕਰੇਗਾ। ਤੋ ਇਹਦੇ ਵਿੱਚ ਕੋਈ ਚੀਰਾ ਨਹੀਂ ਲੱਗਦਾ, ਕੁਛ ਨਹੀਂ ਲੱਗਦਾ। ਤੋ ਸੇਕੇ ਇੱਕ ਬਹੁਤ ਵਧੀਆ ਚੀਜ਼ ਹੈ। ਜਿਨ੍ਹਾਂ ਦਾ ਆਪਰੇਸ਼ਨ ਨਹੀਂ ਹੋ ਪਾਉਂਦਾ, ਜਿਨ੍ਹਾਂ ਦਾ ਟਿਊਮਰ ਜਿੱਦਾਂ ਫੈਲ ਗਿਆ ਹੁੰਦਾ ਹੈ, ਤਾਂ ਫਿਰ ਉਹਨੂੰ ਟਿਊਮਰ ਨਾਲ ਕੋਈ ਦਰਦ ਹੋ ਰਿਹਾ ਹੈ ਜਾਂ ਫਿਰ ਉਹਦੇ ਵਿੱਚੋਂ ਬਲੀਡਿੰਗ ਹੋ ਰਹੀ ਹੈ, ਸੇਕੇ ਇੱਕ ਬਹੁਤ ਵਧੀਆ ਜੋ ਹੈ ਟੈਕਨੀਕ ਹੈ ਜਿਹਦੇ ਨਾਲ ਉਹ ਦਰਦ ਵੀ ਆਪਾਂ ਘੱਟ ਕਰ ਸਕਦੇ ਹਾਂ, ਬਲੀਡਿੰਗ ਵੀ ਰੋਕ ਸਕਦੇ ਹਾਂ, ਹੋਰ ਉਹ ਟਿਊਮਰ ਵੀ ਸ਼ਰਿੰਕ ਕਰ ਸਕਦੇ ਹਾਂ। ਤੋ ਇਨ ਸੋ ਕੀਮੋਥੈਰੇਪੀ ਔਰ ਜੋ ਰੇਡੀਏਸ਼ਨ ਥੈਰੇਪੀ ਹੈ, ਇਹ ਦੋਨੋਂ ਮਿਲ ਕੇ ਜੋ ਹੈ ਅੱਗੇ ਜਾ ਕੇ ਆਪਰੇਸ਼ਨ ਦੀ ਸੰਭਾਵਨਾ ਵੀ ਇਹ ਵਧਾ ਦਿੰਦੇ ਹਨ। ਤੋ ਮੇਨਲੀ ਆਪਾਂ ਨੂੰ ਜੋ ਟਰੀਟਮੈਂਟ ਦਾ ਡਰ ਹੈ, ਉਹ ਆਪਣੇ ਮਨ ਵਿੱਚੋਂ ਕੱਢਣਾ ਹੈ। ਬਹੁਤ ਲੋਕ ਟਰੀਟਮੈਂਟ ਦੇ ਡਰ ਨਾਲ ਹੀ ਹੌਸਪੀਟਲ ਨਹੀਂ ਆ ਪਾ ਰਹੇ। ਤੋ ਇਹ ਜੋ ਡਰ ਹੈ, ਇਹ ਆਪਾਂ cancer ਅਵੇਅਰਨੈਸ ਦੇ ਥਰੂ ਇਹ ਡਰ ਕੱਢਣਾ ਹੈ ਲੋਕਾਂ ਦੇ ਮਨਾਂ 'ਚੋਂ।
ਇਲਾਜ ਇੱਥੇ ਕਿਸ ਤਰ੍ਹਾਂ ਦਾ ਹੁੰਦਾ ਹੈਗਾ? ਅ, ਕਈ ਵਾਰ ਇਲਾਜ ਤੋਂ ਵੀ ਡਰਦੇ ਨੇ ਲੋਕ, ਤੇ ਇੱਥੇ ਅ, ਕਾਰਡ ਕਿਹੜੇ ਕਿਹੜੇ ਯੂਜ਼ ਕਰਦੇ ਹੋ ਤੁਸੀਂ?
ਹਾਂਜੀ।
ਅ, ਖਰਚਾ ਕਿੰਨਾ ਕੁ ਹੋ ਜਾਂਦਾ ਹੈਗਾ? ਇਹ ਇਹ ਵੀ ਦਰ- ਦਰਸ਼ਕਾਂ ਨੂੰ ਜ਼ਰੂਰ।
ਹਾਂਜੀ, ਡੈਫੀਨੇਟਲੀ ਫਾਈਨੈਂਸ਼ੀਅਲ ਇੱਕ ਆਪਣੇ ਕੋਲ ਬਰਡਨ ਰਹਿੰਦਾ ਹੈ ਲੋਕਾਂ ਦੇ ਮਨ ਵਿੱਚ, ਪਰ ਅੱਜ ਕੱਲ੍ਹ ਜਿੱਦਾਂ ਈ ਸੀ ਐਚ ਐਸ ਹੈ, ਈ ਸੀ ਐਚ ਐਸ ਵਿੱਚ ਟੋਟਲੀ ਫ੍ਰੀ ਹੈ। ਆਰਮੀ ਦੇ ਥਰੂ ਜਿਹੜੇ ਪੇਸ਼ੈਂਟਸ ਆ ਰਹੇ ਹਨ, ਉਹਨਾਂ ਦਾ ਬਿਲਕੁਲ ਫ੍ਰੀ ਇਲਾਜ ਹੋ ਰਿਹਾ ਹੈ। ਜਿਹੜੇ ਰੇਲਵੇਜ਼ ਦੇ ਥਰੂ ਆ ਰਹੇ ਹਨ, ਉਹ ਵੀ ਰੈਫਰਲ ਲੈ ਕੇ ਸਾਡੇ ਕੋਲ ਆਉਂਦੇ ਹਨ, ਉਹਨਾਂ ਦੀ ਵੀ ਕੀਮੋਥੈਰੇਪੀ ਸਾਰਾ ਕੁਝ ਫ੍ਰੀ ਹੋ ਰਿਹਾ ਹੈ ਆਪਰੇਸ਼ਨ ਤੱਕ। ਫਿਰ ਹੁਣ ਸਾਡੇ ਕੋਲ ਆਯੁਸ਼ਮਾਨ ਕਾਰਡ ਵੀ ਚੱਲ ਗਿਆ ਹੈ, ਆਪਰੇਸ਼ਨ ਅਤੇ ਕੀਮੋਥੈਰੇਪੀ ਉਹਦੇ ਵਿੱਚ ਵੀ ਬਿਲਕੁਲ ਫ੍ਰੀ ਹੈ। ਅਤੇ ਰੇਡੀਏਸ਼ਨ ਥੈਰੇਪੀ ਦਾ ਸਾਡਾ ਸਿਸਟਮ ਬਣ ਰਿ ਬਣ ਗਿਆ ਹੈ, ਮਸ਼ੀਨ ਸਾਡੇ ਕੋਲ ਆ ਜਾਏਗੀ ਵਿਦਇਨ ਨੋ ਟਾਈਮ, ਤਾਂ ਰੇਡੀਏਸ਼ਨ ਵੀ ਆਪਾਂ ਇੱਥੇ ਸ਼ੁਰੂ ਕਰ ਲਾਂਗੇ। ਤੋ in under one roof Park Hospital ਜੋ ਹੈ ਪੇਸ਼ੈਂਟਸ ਨੂੰ ਇੱਕ ਕੰਪਲੀਟ cancer ਕੇਅਰ ਜੋ ਹੈ ਪ੍ਰੋਵਾਈਡ ਕਰੇਗਾ ਇਨ ਫਿਊਚਰ। ਹੁਣ ਸਾਡੇ ਕੋਲ chemotherapy, immunotherapy, metronomic chemotherapy, targeted therapy ਔਰ ਜੋ ਸਰਜੀਕਲ ਓਂਕੋਲੋਜੀ ਤਾਂ ਆਪਣਾ ਆਪਣੇ ਕੋਲ ਹੈ ਹੀ ਪਹਿਲਾਂ ਤੋਂ, ਇਹ ਸਾਰਾ ਕੁਛ ਆਪਣੇ ਕੋਲ ਇੱਥੇ ਅਵੇਲੇਬਲ ਹੈ ਔਰ ਜਦੋਂ ਮਰਜ਼ੀ ਆ ਕੇ ਪੇਸ਼ੈਂਟ ਜੋ ਹੈ ਸਾਡੇ ਕੋਲ ਦਿਖਾ ਸਕਦਾ ਹੈ। We are available and ਸਾਡੇ ਮਨ ਵਿੱਚ ਇਹੀ ਹੈ ਕਿ ਜਿੰਨਾ ਜਲਦੀ ਤੁਸੀਂ ਸਾਡੇ ਕੋਲ ਪ੍ਰੈਜ਼ੈਂਟ ਕਰੋਗੇ, ਓਨਾ ਜਲਦੀ ਅਸੀਂ ਤੁਹਾਡਾ ਹੱਲ ਕਰ ਪਾਵਾਂਗੇ। ਅਗਰ ਤੁਹਾਡੇ ਮਨ ਵਿੱਚ ਇੱਕ ਵੀ ਥੋੜ੍ਹਾ ਜਿਹਾ ਵੀ ਡਾਊਟ ਹੈ ਕਿ ਇਹ ਇਹ ਸਸਪੀਸ਼ੀਅਸ ਲੱਗ ਰਿਹਾ ਹੈ, ਤੁਸੀਂ ਆ ਕੇ ਚੈੱਕ ਇੱਕ ਵਾਰ ਜ਼ਰੂਰ ਕਰਵਾਉਣਾ ਹੈ ਉਹ ਚੀਜ਼।
ਬਿਲਕੁਲ, ਇਹ ਸਨ cancer ਮਾਹਿਰ ਡਾਕਟਰ, ਜਿਨ੍ਹਾਂ ਨੇ ਲੋਕਾਂ ਨੂੰ ਜਾਣਕਾਰੀ ਦਿੱਤੀ ਹੈ ਕਿ cancer ਤੋਂ ਡਰਨ ਦੀ ਜ਼ਰੂਰਤ ਨਹੀਂ, ਇਹਨੂੰ ਸਮਝਣ ਦੀ ਜ਼ਰੂਰਤ ਹੈ। ਅਗਰ ਜੇਕਰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਸ ਦਾ ਡਾਕਟਰ ਨੂੰ ਜ਼ਰੂਰ ਚੈੱਕਅਪ ਕਰਾਓ ਤੇ ਉਸ ਦਾ ਇਲਾਜ ਵੀ ਆਸਾਨੀ ਨਾਲ ਹੋ ਜਾਵੇਗਾ। ਮਨੀਸ਼ ਗਰਗ, PTC News, Bathinda.